ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਆ ਜੀ ਆਪ ਜੀ ਦਾ ਸਾਡੇ YouTube channel ਦੇ ਉੱਤੇ। ਆਸ ਕਰਦੇ ਹਾਂ ਆਪ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਰਾਜੀ ਖੁਸ਼ ਹੋਵੋਗੇ। ਤੇ ਕਿੰਨੇ ਦਿਨਾਂ ਬਾਅਦ ਅਸੀਂ ਫਿਰ ਵਲੋਗ ਬਣਾਉਣ ਲੱਗੇ ਹਾਂ ਅੱਜ। ਤੇ ਅੱਜ ਸਾਡਾ ਕੀਰਤਨ ਹੈਗਾ ਵਾ ਪਿੰਡ ਮਠੋਲਾ। ਇਹ ਪਿੰਡ ਹੈਗਾ ਜੀ ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ, ਹਰਚੋਵਾਲ ਤੋਂ ਅੱਗੇ ਥੋੜਾ ਜਾ ਕੇ ਤੇ ਉੱਥੇ ਪਿੰਡ ਪੈਂਦਾ ਮਠੋਲਾ। ਉੱਥੇ ਕੀਰਤਨ ਆ, ਕਿਸੇ ਦੀ ਅੰਤਿਮ ਅਰਦਾਸ ਹੈ ਜੀ। ਤੇ ਅਸੀਂ ਅੰਤਿਮ ਅਰਦਾਸ ਤੇ ਜਾ ਕੇ ਗ੍ਰਹਿ ਵਿਖੇ ਪਹੁੰਚ ਕੇ ਤੇ ਕੀਰਤਨ ਕਰਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਕੋਲੋਂ ਕੀਰਤਨ ਕਰਵਾ ਲੈਣ। ਤੇ ਮੇਰੇ ਨਾਲ ਮੇਰੇ ਸਾਥੀ ਜੋ ਤੁਹਾਨੂੰ ਪਤਾ ਹੀ ਹੈ, ਤਬਲੇ ਤੇ ਭਾਈ ਹਰਜੀਤ ਸਿੰਘ, ਸਾਈਡ ਤੇ ਭਾਈ ਮਹਿਕਪ੍ਰੀਤ ਸਿੰਘ ਜਾ ਰਹੇ ਨੇ। ਤੇ ਮੈਂ ਤੁਹਾਨੂੰ ਮਹਿਕਪ੍ਰੀਤ ਸਿੰਘ ਤੇ ਹਰਜੀਤ ਸਿੰਘ ਨਾਲ ਮਿਲਾਉਣਾ ਜੀ, ਤੁਹਾਨੂੰ ਫਤਿਹ ਦੀ ਸਾਂਝ ਕਰਦੇ ਨੇ ਤੁਹਾਡੇ ਨਾਲ। ਫਿਰ ਅੱਗੇ ਆਪਾਂ ਵਲੋਗ ਜਿਹੜਾ ਆ, ਵੀਡੀਓ ਅੱਗੇ ਫਿਰ ਸ਼ੁਰੂ ਰੱਖਾਂਗੇ। ਤੇ ਇਹ ਮੇਰੇ ਨਾਲ ਬੈਠਾ ਜੀ ਭਾਈ ਹਰਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਹਿਕਪ੍ਰੀਤ ਸਿੰਘ ਜੀ ਪਿੱਛੇ ਤੇ ਮੈਂ ਗੱਡੀ ਚਲਾਵਾਂਗਾ। ਤੇ ਚਲੋ ਜੀ, ਤੁਹਾਨੂੰ ਮਿਲਦੇ ਆ ਫਿਰ ਅੱਗੇ। ਗੱਡੀ ਦਾ ਸ਼ੀਸ਼ਾ ਅੱਜ ਗੰਦਾ, ਕਾਹਲੀ ਚਾਹੀਏ ਤੇ ਫਿਰ ਥੋੜਾ ਜਿਹਾ ਹੋ ਜਾਂਦਾ, ਗੱਡੀ ਦੇ ਹੱਥ ਨਹੀਂ ਵੱਜਦਾ ਸਾਫ਼ ਕਰਨ ਨੂੰ, ਤੇ ਕਰਕੇ ਸ਼ੀਸ਼ੇ ਗੰਦੇ ਆ ਗੱਡੀ ਦੇ। ਚਲੋ ਕੋਈ ਨਹੀਂ, ਕੱਲ ਨੂੰ ਸਾਫ਼ ਕਰਾਂਗੇ ਜਾਂ ਸ਼ਾਮਾਂ ਨੂੰ ਕਰਾਂਗੇ ਸਾਫ਼, ਜੇ ਟਾਈਮ ਲੱਗ ਗਿਆ ਹਨਾ। ਲਓ ਜੀ,
ਕੋਈ ਪ੍ਰਤਾਪ ਲਾਇਆ ਜੀ।
ਚੱਲ ਸਮੇਂ ਦੇ ਅਨੁਸਾਰ ਜਿਹੜੀ ਗੱਲ ਹੋਣੀ ਚਾਹੀਦੀ ਹੈ ਹਨਾ, ਜੋ ਸਮਾਂ ਲੰਘਦਾ ਪਿਆ ਤੇ ਹਰ ਪ੍ਰਚਾਰਕ ਨੂੰ ਮੇਰੇ ਹਿਸਾਬ ਨਾਲ ਸਮੇਂ ਦੇ ਮੁਤਾਬਕ ਗੱਲ ਕਰਨੀ ਚਾਹੀਦੀ ਹੈ। ਤੇ ਵਧੀਆ ਵਾ, ਬਹੁਤ ਵਧੀਆ ਪ੍ਰਚਾਰ ਕਰਦਾ ਵੀਰ ਗੁਰਪ੍ਰਤਾਪ। ਕੀ ਨਾਂ ਇਹਦਾ? ਗੁਰਪ੍ਰਤਾਪ ਸਿੰਘ। ਹਾਂ, ਗੁਰਪ੍ਰਤਾਪ ਸਿੰਘ। ਇੱਕ ਦਿਨ ਉੱਥੇ ਵੀ ਮਿਲੇ ਸੀ ਨਾ ਆਪਾਂ ਨੂੰ, ਉੱਥੇ ਮੁਕੇਰੀਆਂ ਵੀ ਆਏ ਸੀ। ਬਹੁਤ ਸੋਹਣਾ ਪ੍ਰਚਾਰ ਕਰਦੇ, ਬਹੁਤ ਵਧੀਆ। ਇਦਾਂ ਦਾ ਹੋਣਾ ਚਾਹੀਦਾ। ਇਹ ਅੱਡਾ ਆ ਗਿਆ ਜੀ ਹਰਚੋਵਾਲ, ਹਰਚੋਵਾਲ ਅੱਡਾ।
ਇਹ ਆ ਗਿਆ ਮਠੋਲਾ ਅੱਡਾ। ਆਪਾਂ ਹੁਣ ਮੁੜ ਜਾਣਾ ਇੱਥੋਂ ਪਿੰਡ ਮਠੋਲਾ ਵੱਲ ਨੂੰ। ਹਾਂ, ਇਹ ਰੋਡ ਆ ਗਿਆ, ਛੋਟਾ ਜਿਹਾ ਰੋਡ ਆ। ਪਿੰਡ ਦਾ ਪਿੱਪਲ ਬੜਾ ਪੁਰਾਣਾ,
ਪਿੱਪਲ ਬੜਾ ਵੱਡਾ। ਕਾਫੀ ਹਜ਼ੂਰੀ ਰਾਗੀਆਂ ਦੀ ਫੋਟੋਆਂ ਲੱਗੀਆਂ।
ਬੱਲੜ ਵਾਲਾ। ਇਹ ਉਹ ਹੋ ਗਿਆ ਸਮਾਗਮ ਭਾਈ ਸਾਹਿਬ ਉਹਨਾਂ ਦੇ ਪਿੰਡ ਹੀ, ਭਾਈ ਹਰਜਿੰਦਰ ਸਿੰਘ ਉਹਨਾਂ ਦੇ ਪਿੰਡ ਹੀ।
ਉਹ ਗੁਰਦੁਆਰਾ ਵੱਡਾ ਸਾਹਮਣੇ।
ਹਾਂ, ਇਹ ਵੀ ਪਿੰਡ ਆ। ਇਹ ਸੜਕ ਚੌੜੀ ਬਣਨ ਲੱਗੀ ਹੈ, ਤਾਂ ਹੀ ਇਹਨਾਂ ਨੇ ਸਾਈਡ ਤੇ ਨਾ ਪਾਇਆ ਗਟਕਾ ਹਨਾ, ਤਾਂ ਹੀ ਕੰਮ ਚੱਲੇਗਾ ਇਹਦਾ, ਵੱਡੀ ਸੜਕ ਬਣੇਗੀ। ਬਹੁਤ ਵਧੀਆ ਕੰਮ ਹੋਣੇ ਚਾਹੀਦੇ ਆ ਸੜਕਾਂ ਦੇ। ਸੜਕਾਂ ਸਾਡੀਆਂ ਪੰਜਾਬ 'ਚ ਬਹੁਤ ਮਾੜੀਆਂ ਵਾ ਕਿਤੇ ਕਿਤੇ, ਜ਼ਿਆਦਾ ਨਹੀਂ ਵੈਸੇ। ਹਾਈਵੇ ਵਧੀਆ ਬਣੇ ਨੇ, ਪਿੰਡਾਂ ਦੀਆਂ ਸੜਕਾਂ ਬੜੀਆਂ ਮਾੜੀਆਂ ਬਣੀਆਂ ਕਈ ਪਿੰਡਾਂ ਵਿੱਚ ਤਾਂ ਬਹੁਤ। ਉਹ ਪਰਸੋਂ ਅਸੀਂ ਕਿੱਧਰ ਗਏ ਸੀ ਭਲਾ ਇੱਕ ਦਿਨ, ਉਹ ਪੰਘਾਲੇ ਵਾਲੇ ਪਾਸੇ ਚਨੌਰ ਆ, ਉੱਥੇ ਵੀ ਉਹ ਪਿੰਡ ਦੀ ਸੜਕ ਉੱਥੋਂ ਮਾਨਸਰ ਤੋਂ ਲੈ ਕੇ ਉੱਧਰ ਨੂੰ ਮਾੜੀ ਜਿਹੀ ਸੜਕ ਆ ਨਾ।
ਪੰਗਾਲਾ।
ਤੇ ਸੜਕਾਂ ਪਿੰਡਾਂ ਦੀਆਂ ਵਧੀਆ ਬਣਨੀਆਂ ਚਾਹੀਦੀਆਂ, ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਹਨਾ।
ਆਹ ਪਿੰਡ ਵੀ ਬੜੀ ਦੂਰ ਆ, ਪਹਿਲੀ ਵਾਰੀ ਆਏ ਆ ਇੱਧਰ ਵੀ।
ਹਾਂ, ਮੈਂ ਮਠੋਲਾ ਪਹਿਲੀ ਵਾਰ ਗਿਆ। ਉੱਦਾਂ ਮੈਂ ਵੈਸੇ ਇੱਥੋਂ ਪਿੰਡ ਥਾਣੀ ਲੰਘਿਆ ਸੀ, ਕਿਤੇ ਕੰਮ ਗਏ ਸੀ ਕਿਤੇ ਗਾਂਹ ਅਗਲੇ ਪਾਸੇ ਕਿਤੇ ਹੋਰ ਪਿੰਡ ਲੰਘਿਆ, ਮੈਂ ਕੀਰਤਨ ਕਰਨ ਪਹਿਲੀ ਵਾਰ ਆਇਆ ਇੱਥੇ। ਚਲੋ ਕਰਦੇ ਹਾਂ ਅੱਜ ਰੱਬ ਰੱਬ ਜਾ ਕੇ ਮਹਾਰਾਜ ਦਾ ਨਾਮ ਲੈਂਦੇ ਹਾਂ। ਅੱਜ ਪੁੱਜ ਗਏ ਅਸੀਂ ਪਿੰਡ, ਹੈਂ ਅਸੀਂ ਪੁੱਜ ਗਏ ਹਾਂ ਜੀ ਪਿੰਡ ਮਠੋਲ ਮਠੋਲਾ।
ਪਹੁੰਚ ਗਏ। ਆ ਹੀ ਇੱਧਰ ਹੀ ਆ।
ਤੇ ਠੀਕ ਆ ਜੀ, ਤੇ ਅਸੀਂ
ਉਹ ਗੱਡੀ ਆਉਂਦੀ ਇੱਧਰ।
ਆ ਗਏ ਹਾਂ ਗੁਰੂ ਘਰ ਆ। ਗੱਡੀ ਪਹਿਲੋਂ ਨਿਕਲ ਲੈਣ ਤੋਂ ਫੇਰ ਬਾਅਦ ਵਿੱਚ ਅਸੀਂ ਅੱਗੇ ਕਰ ਲਵਾਂਗੇ ਹਨਾ।
ਉਧਰ
ਗੱਡੀ ਉਹ ਪਹਿਲਾਂ ਉੱਧਰ ਜਾਏਗੀ, ਅਸੀਂ ਫਿਰ ਗਾਂਹ ਕਰਾਂਗੇ। ਹਾਂਜੀ, ਇਹ ਵੀ ਹੈਗੀ ਗੱਡੀ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਚਾੜ ਲੈਣੀ ਥੋੜ੍ਹੀ ਜਿਹੀ ਕਰਕੇ।
ਨਾਲੀ 'ਚ ਪੈ ਜਾਣਾ।
ਹੈਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਆਪੇ ਚਾੜੀ ਥੋੜ੍ਹੀ ਆਉਂ ਕਰ
ਬਸ।
ਲੰਘੇ ਕਿਤੇ ਉਹ ਅੱਗੇ ਹੈ। ਤੁਸੀਂ ਕੱਢੋ, ਤੁਸੀਂ ਕੱਢੋ।
ਡਰਾਈਵਰ।
ਉਹਨੇ ਫੋਨ ਲਾਇਆ ਆ, ਇਹਨਾਂ ਦੀ ਲੰਘੀ ਹੈ। ਚਲੋ ਹਾਂ, ਚਲੋ। ਇਹ ਵੀਰ ਸਾਨੂੰ ਸਿੰਘ ਲੈਣ ਵਾਸਤੇ ਆਇਆ। ਸਿੰਘ ਦੀ ਫੁਰਤੀ ਵੇਖੋ ਤੁਸੀਂ, ਸਿੰਘ ਦੀ। ਹੈਂ, ਇਹ ਵੀ ਫੌਜਾਂ ਮਾਰੇ, ਫੁਰਤੀ ਕਿਉਂ ਨਾ ਹੋਵੇ।
ਸਾਡਾ ਡਰਾਈਵਰ ਚਾਹ ਪੀ ਰਿਹਾ ਵਾ ਜੀ, ਕੌਫੀ।
ਚਾਹ ਨਹੀਂ, ਕੌਫੀ।
ਹੁਣ ਡਰਾਈਵਰ ਚੇਂਜ ਹੋਣ ਲੱਗਾ ਵਾ, ਆਉਣ ਲੱਗਿਆ ਮੈਂ ਗੱਡੀ ਚਲਾਈ ਤੇ ਹੁਣ ਜਾਣ ਲੱਗਿਆ ਚਲਾਊਗਾ ਮਹਿਕਪ੍ਰੀਤ। ਤੇ ਉਹ ਹੁਣ ਪਹਿਲਾਂ ਕੌਫੀ ਪੀ ਕੇ ਪਹਿਲਾਂ ਗਰਮ ਹੋਣ ਦੇ ਤੇ ਅਸੀਂ ਇੱਧਰ ਖਲੋਤੇ ਹਾਂ, ਅਸੀਂ ਚੱਲੇ ਹੁਣ।
ਝੂਠਾ।
ਅਸੀਂ ਕੀਰਤਨ ਕਰਕੇ ਫ੍ਰੀ ਹੋ ਕੇ ਤੇ ਹੁਣ ਅਸੀਂ ਵਾਪਸੀ ਕਰ ਦਿੱਤੀ ਆ ਘਰਾਂ ਨੂੰ। ਤੇ ਕੀਰਤਨ ਦੀ ਵੀਡੀਓ ਅਸੀਂ ਨਹੀਂ ਬਣਾ ਸਕੇ ਕਿਉਂਕਿ ਅੰਤਿਮ ਅਰਦਾਸ ਦਾ ਇਹ ਸਮਾਗਮ ਸੀਗਾ ਅੱਜ ਦਾ ਜੋ, ਇਸ ਕਰਕੇ ਅਸੀਂ ਕਿਸੇ ਨੂੰ ਕਿਹਾ ਨਹੀਂ ਵੀਡੀਓ ਬਣਾਉਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਅੰਤਿਮ ਅਰਦਾਸ ਵਿੱਚ ਥੋੜ੍ਹਾ ਜਿਹਾ ਚੰਗਾ ਜਿਹਾ ਨਹੀਂ ਲੱਗਦਾ ਕਿਸੇ ਨੂੰ, ਹਨਾ, ਵੀਡੀਓ ਕਹੀਏ ਬਣਾਉਣ, ਕੋਈ ਆਪੇ ਉੱਠ ਕੇ ਬਣਾ ਦੇਵੇ ਤੇ ਗੱਲ ਹੋਰ ਆ। ਤੇ ਥੋੜ੍ਹਾ ਜਿਹਾ ਸਾਨੂੰ ਚੰਗਾ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਕੋਈ ਕਿਸੇ ਦਾ ਪਾਠ ਦਾ ਭੋਗ ਹੋਵੇ, ਕਿਸੇ ਦਾ ਮਰਗ ਦਾ ਅੰਤਿਮ ਅਰਦਾਸ ਹੋਵੇ ਤੇ ਫਿਰ ਥੋੜ੍ਹਾ ਚੰਗਾ ਨਹੀਂ ਲੱਗਦਾ, ਹਨਾ ਜੀ। ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾਈ। ਸੋ ਹੁਣ ਅਸੀਂ ਵਾਪਸ ਜਾ ਰਹੇ ਹਾਂ ਤੇ ਕੱਲ੍ਹ ਵੀ ਕੀਰਤਨ ਹੈਗਾ ਸਾਡਾ। ਕੱਲ੍ਹ ਸਾਡਾ ਕੀਰਤਨ ਹੈਗਾ ਗੁਰਦਾਸਪੁਰ ਦੇ ਕੋਲ ਹੀ ਆ ਪਿੰਡ, ਬਿਲਕੁਲ ਗੁਰਦਾਸਪੁਰ ਦੇ ਵਿੱਚ ਹੀ ਆ, ਮੇਰੇ ਖਿਆਲ ਸ਼ਾਇਦ ਹੱਲੇ ਚਾਹੀਏ, ਉੱਥੇ ਆ ਸਾਡਾ ਕੀਰਤਨ, ਕੋਈ ਵਿਆਹ ਸਮਾਗਮ, ਉੱਥੇ ਸਾਡਾ ਕੀਰਤਨ ਆ। ਤੇ ਅਸੀਂ ਕੱਲ੍ਹ ਵੀ ਹੁਣ ਕਰਾਂਗੇ ਕੀਰਤਨ, ਮਹਾਰਾਜ ਦੇ ਗੁਣ ਗਾਇਨ ਕਰਾਂਗੇ। ਤੇ ਹੁਣ ਮੌਸਮ ਹੋ ਗਿਆ ਗਰਮੀ ਵਾਲਾ, ਇਹ ਸ਼ੀਸ਼ਾ ਥੋੜ੍ਹਾ ਤਾਂ ਕਰ। ਤੇ ਗੁਰੂ ਪਿਆਰਿਓ, ਗਰਮੀ ਦਾ ਮੌਸਮ ਹੋ ਗਿਆ ਹੁਣ ਥੋੜ੍ਹਾ, ਦੋ ਤਿੰਨ ਦਿਨ ਹੋ ਗਏ ਆ ਧੁੱਪਾਂ ਲੱਗ ਰਹੀਆਂ ਦਿਨ ਲਗਾਤਾਰ। ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਹੀ ਮੌਸਮ ਥੋੜ੍ਹਾ ਬੜਾ ਠੰਡਾ ਸੀਗਾ, ਹਨਾ, ਧੁੰਦ ਪੈਣੀ ਤੇ ਹੁਣ ਦਿਨ ਵੇਲੇ ਧੁੱਪ ਲੱਗਦੀ ਤੇ ਦਿਨ ਵੇਲੇ ਧੁੱਪੇ ਹੁਣ ਬੈਠਾ ਵੀ ਨਹੀਂ ਜਾਂਦਾ, ਤੇ ਮੌਸਮ ਯਕਦਮ ਹੀ ਚੇਂਜ ਹੋ ਗਿਆ।
ਹੁਣ ਗਰਮੀ ਲੱਗਣ ਲੱਗ ਪਈ ਹੁਣ ਵਿੱਚ।
ਸੋ ਠੀਕ ਆ, ਗਰਮੀ ਹੁਣ ਸਮਝ ਲਓ ਅੱਗੇ ਫਰਵਰੀ, ਮਾਰਚ, ਅਪ੍ਰੈਲ ਤੇ ਇਹ ਮੌਸਮ ਥੋੜ੍ਹੇ ਫਿਰ ਵੀ ਗਰਮੀ ਝੱਲੀ ਜਾਂਦੀ ਹੈ ਧੁੱਪ। ਅੱਗੇ ਮਈ, ਜੂਨ, ਜੁਲਾਈ, ਅਗਸਤ ਤੇ ਚਾਰ ਮਹੀਨੇ ਲਗਾਤਾਰ ਜਿਹੜੀ ਫਿਰ ਤੁਹਾਨੂੰ ਪਤਾ ਬਹੁਤ ਗਰਮੀ ਪੈਂਦੀ ਹੈ ਜੀ, ਧਿਆਨ ਨਾਲ ਵੇਖ ਕੇ ਜਾਂਦੇ ਤੇ ਵੇਖ ਕੇ ਵੇਖ ਕੇ ਵੇਖ ਕੇ। ਤੇ ਅਗਲੇ ਦਿਨਾਂ 'ਚ ਫਿਰ ਅਪ੍ਰੈਲ ਤੱਕ, ਵਿਸਾਖੀ ਤੱਕ ਮੌਸਮ ਜਿਹੜਾ ਠੀਕ ਰਹਿੰਦਾ, ਫਿਰ ਉਸ ਤੋਂ ਬਾਅਦ ਗਰਮੀ ਬਹੁਤ ਹੋ ਜਾਂਦੀ ਹੈ। ਪਰ ਕੁਦਰਤ ਦੇ ਮੌਸਮ ਬਣਾਏ ਨੇ ਇਹ ਜੀ, ਹਨਾ ਜੀ, ਕੁਦਰਤ ਵੱਲੋਂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਮੌਸਮਾਂ ਤੇ, ਤੇ ਇਸ ਕਰਕੇ ਮਹਾਰਾਜ ਦੇ ਭਾਣੇ ਵਿੱਚ ਰਹਿਣਾ ਪੈਂਦਾ ਸਾਨੂੰ, ਉਹਦੀ ਰਜ਼ਾ ਵਾ।
ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਗੁਰਦੁਆਰਾ ਰਾਜਾ ਰਾਮ, ਜੋ ਹਰਚੋਵਾਲ ਦੇ ਬਿਲਕੁਲ ਕੋਲ ਆ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਇਹ। ਬਹੁਤ ਵੱਡਾ ਗੁਰਦੁਆਰਾ ਸਾਹਿਬ ਤੇ ਇੱਥੇ ਸੰਗਤਾਂ ਐਤਵਾਰ, ਮੱਸਿਆ, ਸੰਗਰਾਂਦ ਤੇ ਦਰਸ਼ਨ ਕਰਨ ਬਹੁਤ ਆਉਂਦੀਆਂ ਨੇ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਰਾਜਾ ਰਾਮ। ਤੁਸੀਂ ਦਰਸ਼ਨ ਕਰ ਸਕਦੇ ਹੋ ਵਲੋਗ ਵਿੱਚ। ਇਹ ਦੇਖੋ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ।
ਲੋ ਜੀ, ਹੁਣ ਸਾਡੇ ਭਾਈ ਸਾਹਿਬ ਹੁਣ ਕਹਿੰਦੇ ਆਪਾਂ ਗੁੜ ਲੈਣਾ ਵਾ। ਕਹਿੰਦੇ ਗੁਰਸਿੱਖ ਬੰਦੇ ਤਾਜ਼ਾ ਤਾਜ਼ਾ ਗੁੜ ਕੱਢ ਰਹੇ ਆ ਤੇ ਦੇਖਦੇ ਆ ਫਿਰ ਜਾ ਕੇ।
ਓਕੇ ਆ, ਚੈੱਕ ਕਰਨਾ। ਗਰਮ ਗਰਮ ਗੁੜ, ਗਰਮ ਸਵਾਦ ਲੱਗਦਾ, ਗਰਮ ਗੁੜ ਬਹੁਤ ਸਵਾਦ।
ਗਰਮ ਦਾ ਸਵਾਦ ਆ। ਮਜ਼ਾ ਗਰਮ ਗਰਮ ਦਾ ਹੁੰਦਾ ਖਾਣ ਦਾ।
ਹਾਂਜੀ ਹਾਂਜੀ, ਆਹਾ ਕਿਆ ਬਾਤ ਹੈ, ਆਨੰਦ ਹੈ ਜੀ, ਆਨੰਦ। ਅਸੀਂ ਹੁਣ ਲੈ ਲਈਏ ਗੁੜ। ਪਹਿਲਾ ਗੁੜ ਤੇ ਸਾਡੇ ਕੋਲ ਗਿਆ ਮੁੱਕ, ਜਿਹੜਾ ਪਹਿਲਾਂ ਲਿਆ ਸੀਗਾ ਨਾ, ਤੇਰੇ ਕੋਲ ਮੈਂ ਮੁੱਕ ਗਿਆ।
ਹਾਂਜੀ ਹਾਂਜੀ।
ਹੁਣ ਅੱਜ ਅਸੀਂ ਥੋੜਾ ਹੋਰ ਲੈ ਜਾਈਏ, ਦੋ ਕਿਲੋ, ਫੇਰ ਹੌਲੀ ਹੌਲੀ ਥੋੜਾ ਹੋਰ ਲੈ ਜਾਂਗੇ ਬਾਅਦ ਵਿੱਚ। ਜਿੰਨਾ ਜਿੰਨਾ ਮੁੱਕਦਾ ਜਾਏਗਾ ਤੇ ਉਹਨਾਂ ਫਿਰ ਹੋਰ ਲੈਂਦੇ ਰਵਾਂਗੇ ਤੇ ਫਿਰ ਨਾਲੇ ਖਾਂਦੇ ਰਵਾਂਗੇ।
ਤੇ ਉਹ ਜਿਹੜਾ ਕੜਾਈ ਦੇ ਵਿੱਚ ਵਾਈਟ ਵਾਈਟ।
ਜਿਹੜੀ ਉਹ ਵਾਈਟ ਉਹ ਹੁੰਦਾ ਮਿੱਠਾ ਸੋਡਾ ਵੀਡੀਓ ਬਣਾ।
ਲਿਫਾਫੇ ਬੜੇ ਭਰੇ ਆ, ਕੀ ਲੈ ਲਿਆ ਵਾ?
ਅਸੀਂ ਲੈ ਲਿਆ ਗੁੜ, ਗੁੜ ਸ਼ੱਕਰ, ਉਹਨੇ ਕੱਲੀ ਸ਼ੱਕਰ ਲਈ ਹੈ।
ਅੱਛਾ ਜੀ। ਹੂੰ, ਠੀਕ ਆ ਜੀ।
ਇਹ ਮੁੱਕ ਜਾਣਾ ਝੱਟ ਦੋ ਕਿਲੋ ਸਾਡੇ ਕੋਲ ਗੁੜ। ਇਹ ਝੱਟ ਮੁਕਾ ਦੇਣਾ ਇੰਨਾ ਕੁ ਗੁੜ, ਪਰ ਵਧੀਆ ਹੁੰਦਾ, ਖਾਇਆ ਕਰੋ, ਆਨੰਦ ਲਿਆ ਕਰੋ ਬਸ। ਇਹ ਦੇਸੀ ਚੀਜ਼ਾਂ, ਦੇਸੀ ਹੈਂ, ਇਹ ਦੇਸੀ ਚੀਜ਼ਾਂ ਨੇ, ਦੇਸੀ ਖੁਰਾਕ ਗੁੜ।
ਫੱਕਰ ਬੰਦਿਆਂ ਲਈ ਸ਼ੱਕਰ, ਫੱਕਰ ਬੰਦਿਆਂ ਲਈ ਸ਼ੱਕਰ।
ਖੰਡ ਤੋਂ ਦੂਰ ਰਿਹਾ ਕਰੋ, ਗੁੜ ਖਾਇਆ ਕਰੋ। ਹਾਂਜੀ, ਆਓ ਚੱਲੀਏ ਜੀ। ਅਸੀਂ ਹੁਣ ਆ ਗਏ ਹਾਂ ਗੁਰਦਾਸਪੁਰ ਤੇ ਕੀਰਤਨ ਤੋਂ ਫ੍ਰੀ ਹੋ ਕੇ ਰਸਤੇ 'ਚੋਂ ਅਸੀਂ ਗੁੜ ਵੀ ਲੈ ਲਿਆ, ਗੱਲਾਂ ਬਾਤਾਂ ਵੀ ਕੀਤੀਆਂ ਤੇ ਅਸੀਂ ਆ ਗਏ ਹਾਂ ਗੁਰਦਾਸਪੁਰ। ਤੇ ਹੁਣ ਕੱਲ ਨੂੰ ਸਾਡਾ ਫੇਰ ਕੀਰਤਨ ਹੈ ਗੁਰਦਾਸਪੁਰ ਦੇ ਲਾਗੇ ਪਿੰਡ ਆ, ਵਿਆਹ ਦਾ ਸਮਾਗਮ ਹੈ ਉੱਥੇ ਜੀ। ਤੇ ਅੱਜ ਦੇ ਅਸੀਂ ਵਲੋਗ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ, YouTube channel ਨੂੰ subscribe, like, comment and share ਜ਼ਰੂਰ ਕਰ ਦਿਓ। ਤੇ ਸਾਨੂੰ ਵਧੀਆ ਵਧੀਆ ਕਮੈਂਟ ਦੇ ਰਾਹੀਂ ਤੁਸੀਂ ਆਪਣੀਆਂ ਅਸੀਸਾਂ ਭੇਜਿਓ ਤੇ ਤੁਹਾਨੂੰ ਮਾਲਕ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਆਪਣਾ ਆਪਣਾ ਧਿਆਨ ਰੱਖਿਓ ਜੀ। ਬਹੁਤ ਧੰਨਵਾਦ ਜੀ ਸਾਡੇ ਵਲੋਗ ਦੇ ਨਾਲ ਜੁੜੇ ਰਹਿਣ ਲਈ, ਸਾਡੀ ਵੀਡੀਓ ਵੇਖਣ ਲਈ ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਸੋ ਅਸੀਂ ਇੱਥੇ ਹੀ ਬੁਲਾਉਂਦੇ ਹਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ।